ਮੇਰਾ ਨਾਮ ਤੇਜਾ ਸਿੰਘ ਹੈ ਜੀ।
ਵੀਰ ਜੀ, ਕੀ ਗੱਲ ਹੋਈ ਹੈ ਜਿਹੜੀ ਬੇਟੀ?
ਕੋਈ ਗੱਲਬਾਤ ਨਹੀਂ ਹੋਈ ਜੀ, ਕੋਈ ਮੈਨੂੰ ਪਤਾ ਨਹੀਂ ਗੱਲਬਾਤ ਬਾਰੇ, ਠੀਕ ਹੈ ਨਾ? ਘਰਾਂ ਛੱਡ ਕੇ ਇਹਨਾਂ ਨੂੰ ਕੰਮ ਕਰਦਿਆਂ ਨੂੰ, ਹਾਂ, ਕੰਮ ਕਰਦਿਆਂ ਨੂੰ ਛੱਡ ਕੇ ਆਇਆ ਘਰਾਂ। ਬੇਟਾ ਮੇਰੀ ਰੋਟੀ ਦੇ ਕੇ ਆਇਆ, ਰੋਟੀ ਦੇ ਕੇ ਮੈਂ ਉਹਨੂੰ ਪੁੱਛਿਆ ਕਿੱਥੇ ਜਾ ਰਿਹਾ, ਕਹਿੰਦਾ ਮੈਂ ਕੰਮ ਜਾ ਕੇ ਆਇਆ ਇੱਧਰ।
ਠੀਕ ਹੈ ਜੀ।
ਹਾਂ, ਕੋਈ ਦੱਸਿਆ ਨਹੀਂ ਕੁਛ, ਮੈਂ ਕਿੱਥੇ ਨਹਿਰ ਤੇ ਜਾ ਰਿਹਾ ਕਿਤੇ, ਕੁਛ ਨਹੀਂ ਦੱਸਿਆ ਉਹਨੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਬੇਟੀ ਨੇ ਇੱਦਾਂ ਕਰਕੇ ਗੱਲਬਾਤ?
ਉਹ ਮੇਰੇ ਕੋਲੇ ਭਤੀਜੀ ਦਾ ਫੋਨ ਆਇਆ ਤਾ ਜੀ। ਹਾਂ ਜੀ।
ਤੇ ਬੇਟੀ ਵਿਆਹੀ ਵੀ ਸੀ ਜਾਂ?
ਬੇਟੀ ਪਹਿਲਾਂ ਵਿਆਹੀ ਹੋਈ ਸੀ।
ਓਕੇ।
ਹਾਂ, ਉਹ ਤਲਾਕ ਹੋਇਆ ਤਾਂ ਉਹਦਾ ਕੋਈ ਚੱਕਰ ਨਹੀਂ।
ਠੀਕ ਹੈ, ਜਿਹੜਾ ਬੇਟਾ ਵਿੱਚ ਹੋਇਆ ਉਹ ਕਿੱਦਾਂ ਮਤਲਬ?
ਉਹ ਬੇਟਾ ਬਚਾਉਣ ਵਾਸਤੇ ਗਿਆ ਤਾਂ ਉਹਨੂੰ।
ਉਹਦੀ ਡੈੱਡ ਬੋਡੀ ਮਿਲੀ ਨਹੀਂ ਹਜੇ?
ਨਹੀਂ, ਉਹਦੀ ਮਿਲੀ ਨਹੀਂ ਡੈੱਡ ਬੋਡੀ ਹਜੇ।
ਓਕੇ, ਤੇ ਭਾਲ ਚਾਲ ਜਾਰੀ ਹੈ?
ਭਾਲ ਚਾਲ ਚੱਲ ਰਹੀ ਹੈ।
ਤੇ ਪੁਲਿਸ ਨੇ ਇਨਫੋਰਮ ਕੀਤਾ ਜੀ?
ਹਾਂ, ਉਹ ਕਰਿਆ ਹੋਇਆ ਜੀ, ਹਾਂਜੀ, ਪੁਲਿਸ ਨੂੰ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਗੋਤਾਖੋਰੀ ਟੀਮ ਦਾ ਪ੍ਰਧਾਨ ਹੈ ਜੀ।
ਕੀ ਮਾਮਲਾ ਕੀ ਹੈ ਜੀ ਜਿਹੜਾ ਅੱਜ?
ਇੱਕ ਲੜਕੀ ਜੋ ਨਾਭਾ ਰੋਡ ਭਾਖੜਾ ਨਹਿਰ 'ਚ ਪਹੁੰਚੀ ਸੀਗੀ, ਸੋ ਉਸ ਨੂੰ ਉੱਥੇ ਖੜੀ ਸੀ, ਪਰ ਪਿੱਛੇ ਪਰਿਵਾਰ ਨੂੰ ਪਤਾ ਲੱਗਿਆ, ਪਰਿਵਾਰ ਵੀ ਆ ਗਿਆ। ਸੋ ਪਰਿਵਾਰ ਨੂੰ ਦੇਖਦੇ ਲੜਕੀ ਨੇ ਜਿਹੜਾ ਉਹ ਜੰਪ ਹੋ ਗਿਆ ਭਾਖੜਾ ਨਹਿਰ 'ਚ ਅਚਾਨਕ, ਜਾਂ ਪੈਰ ਫਿਸਲਿਆ, ਕੀ ਹੋ ਗਿਆ, ਉਹਨੂੰ ਦੇਖਦੇ ਸਾਰੀ ਉਹਦਾ ਬ੍ਰਦਰ ਵੀ ਜਿਹੜਾ ਸੀਗਾ ਉਹਨੂੰ ਬਚਾਉਣ ਖਾਤਰ ਗਿਆ, ਪਰ ਪਾਣੀ ਦੇ ਤੇਜ਼ ਬਹਾਅ ਕਰਕੇ ਬ੍ਰਦਰ ਵੀ ਜਿਹੜਾ ਕਿਉਂਕਿ ਝਾਲ ਦੇ ਪਿੱਛੇ ਸੀਗਾ, ਬਹੁਤ ਮੁਸ਼ਕਿਲ ਦਾ ਕੰਮ ਸੀਗਾ ਉੱਥੇ ਜਿਹੜਾ ਜੰਪ ਕਰਿਆ। ਪਰ ਦੋਨੋਂ ਜਣੇ ਭਾਖੜਾ ਨਹਿਰ 'ਚ ਤੇਜ਼ ਪਾਣੀ ਕਾ ਬਹਿ ਗਏ, ਪਰ ਜਿਹੜੀ ਲੜਕੀ ਆ ਉਹਦੀ ਡੈੱਡ ਬੋਡੀ ਪਸਿਆਣਾ ਭਾਖੜਾ ਨਹਿਰ ਤੋਂ ਬਰਾਮਦ ਹੋ ਗਈ ਹੈ।
ਕੁਝ ਕਾਰਨ ਪਤਾ ਲੱਗਿਆ? ਪਰਿਵਾਰ ਮੈਂਬਰ ਨਾਲ ਗੱਲਬਾਤ ਕੀ, ਇਤਨਾ ਵੱਡਾ ਸਟੈਪ ਕਿਉਂ ਚੱਕਿਆ ਗਿਆ ਕੁੜੀ ਵੱਲੋਂ?
ਨਹੀਂ, ਪਰਿਵਾਰ ਕੁਝ ਨਹੀਂ ਦੱਸ ਰਿਹਾ, ਪਰਿਵਾਰ ਸਦਮੇ 'ਚ, ਕਿਉਂਕਿ ਅਚਾਨਕ ਐਡਾ ਬੜਾ ਹਾਦਸਾ ਹੋ ਗਿਆ ਤਾਂ ਪਰਿਵਾਰ ਨੂੰ ਬਹੁਤ ਸੋਚ ਸਮਝ ਨਹੀਂ ਪਾ ਰਹੇ ਵੀ ਇਹ ਕਿਸ ਤਰ੍ਹਾਂ ਹੋਇਆ, ਕੀ ਗੱਲ ਹੋਈ ਹੈ, ਕਿਉਂਕਿ ਪਰਿਵਾਰ ਦੇ ਵਿੱਚ ਵੀ ਕੋਈ ਗੱਲਬਾਤ ਕਰਕੇ ਲੜਕੀ ਨਹੀਂ ਆਈ। ਲੜਕੀ ਕਿਤੇ ਪੜ੍ਹਦੀ ਹੈ, ਉੱਥੇ ਆਈ ਸੀ ਤੇ ਜਿਹੜਾ ਬ੍ਰਦਰ ਸੀ ਉਹ ਰੋਟੀ ਦੇਣ ਖਾਤਰ ਗਿਆ ਸੀਗਾ।
ਕਿੱਥੇ ਪੜ੍ਹਦੀ ਸੀ, ਕੁਝ ਪਤਾ ਲੱਗਿਆ ਕਿੱਥੇ ਪੜ੍ਹਦੀ ਸੀ?
ਤੇ ਪੁਲਿਸ ਨੂੰ ਇਨਫੋਰਮ ਕਰਤਾ?
ਨਹੀਂ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ। ਪੁਲਿਸ ਨੂੰ ਜਾਣਕਾਰੀ ਦੇ ਦਿੱਤੀ, ਥਾਣਾ ਸਿਵਲ ਲਾਈਨ ਪੈਂਦਾ, ਕੰਟਰੋਲ ਰੂਮ ਤੇ ਮੈਸੇਜ ਕਰਾਤਾ, ਸੀਆਈਡੀ ਨੂੰ ਦੇਤਾ ਤੇ ਉੱਚ ਅਧਿਕਾਰੀਆਂ ਨੂੰ ਵੀ ਇਹਦੀ ਜਾਣਕਾਰੀ ਦੇ ਦਿੱਤੀ ਗਈ ਹੈ।
ਜਿੱਦਾਂ ਤੁਸੀਂ ਕਹਿ ਰਹੇ ਹੋ ਸ਼ੰਕਰ ਜੀ ਕਿ ਕੁੜੀ ਪਹਿਲਾਂ ਨਾਭਾ ਭਾਖੜੇ ਦੇ ਕੋਲ ਆਈ ਹੈ ਤੇ ਪਰਿਵਾਰ ਨੂੰ ਦੇ ਕੇ, ਤੁਹਾਨੂੰ ਕੀ ਲੱਗਦਾ ਕੋਈ ਲੜਾਈ ਝਗੜਾ ਕੁਝ ਇਦਾਂ ਦਾ?
ਨਹੀਂ, ਅਚਾਨਕ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੈ। ਜਾਂ ਉਸ ਵੇਲੇ ਸਿਚੁਏਸ਼ਨ ਕੀ ਸੀਗੀ, ਕੋਈ ਬਾਰਿਸ਼ ਦਾ ਟਾਈਮ ਸੀ, ਬਾਰਿਸ਼ ਵੀ ਪੈ ਰਹੀ ਸੀਗੀ, ਹੋ ਸਕਦਾ ਪੈਰ ਵੀ ਉਹਦਾ ਫਿਸਲ ਸਕਦਾ, ਇਹ ਕੋਈ ਬੜੀ ਗੱਲ ਨਹੀਂ ਹੈ।
ਮੈਰਿਡ ਜਾਂ ਅਨਮੈਰਿਡ, ਕੁਝ ਪਰਿਵਾਰ ਨਾਲ ਗੱਲਬਾਤ ਕੀਤੀ?
ਲੜਕੀ ਮੈਰਿਡ ਸੀਗੀ, ਪਰ ਇਹ ਡਿਵੋਰਸ ਕੇਸ ਹੋ ਗਿਆ ਸੀ, ਫਾਈਨਲ ਹੋ ਗਿਆ ਸੀ ਇਹਨਾਂ ਦਾ।
ਤੇ ਹੁਣ dead body?
Dead body Rajindra civil hospital ਪਹੁੰਚਾਇਆ ਜਾਏਗਾ, ਪੁਲਿਸ ਆਪ ਪਹੁੰਚ ਰਹੀ ਹੈ।